ਕਿ ਜ਼ੁਕਾਮ ਵੀ ਹੈ, ਸਿਰ ਦਰਦ ਵੀ ਹੈ, ਡੋਲੋ ਖਾ ਲਈ, ਇਹ ਖਾ ਲਿਆ, ਉਹ ਨੁਕਸਾਨ ਕਰ ਰਹੇ ਨੇ ਆਪਣਾ ਕਿ ਠੀਕ ਹੈ ਉਹ ਵੀ ਇਲਾਜ?
ਬਿਲਕੁਲ ਭਾਜੀ, ਜਿਹੜਾ ਜ਼ੁਕਾਮ ਹੋਣਾ ਇਹ ਇੱਕ ਸਾਡੇ ਸਰੀਰ ਦਾ ਹਿੱਸਾ ਵੀ, ਉਹ ਜ਼ੁਕਾਮ ਨੂੰ ਹੋ ਲੈਣ ਦਿਓ ਯਾਰ।
ਹੂੰ
ਆਪਾਂ ਖਾ ਕੇ ਇੱਕਦਮ ਬੰਦ ਕਰ ਦਿੰਦੇ ਹਾਂ। ਬੁਖਾਰ ਹੋਣਾ, ਬੁਖਾਰ ਨੂੰ ਜੇ ਹੁੰਦਾ ਤਾਂ ਉਹਨੂੰ ਇੱਕ ਵਾਰੀ ਹੋ ਕੇ ਬਾਹਰ ਤਾਂ ਨਿਕਲਣ ਦਿਓ। ਆਪਾਂ ਚੱਕਦੇ ਹਾਂ ਪੈਰਾਸੀਟਾਮੋਲ, ਨਾਲ ਹੀ ਦੱਬ ਦਿੰਦੇ ਹਾਂ। ਸਮਝ ਗਏ? ਇਹ ਸਰੀਰ ਦੇ ਵਾਇਰਸ ਨੇ ਜਿਹੜੇ ਬਾਹਰ ਨਿਕਲਦੇ ਆ।
ਮਤਲਬ ਮਤਲਬ ਸਰੀਰ ਜੇ ਬਿਮਾਰ ਹੁੰਦਾ, ਜ਼ੁਕਾਮ ਹੁੰਦਾ, ਬੁਖਾਰ ਹੁੰਦਾ ਆ, ਇਹ ਸਰੀਰ ਆਪਣੇ ਉਹਨੂੰ ਚੀਜ਼ ਨੂੰ ਬਾਹਰ ਕੱਢਣ ਦੇ ਲਈ ਹੀ ਰਿਐਕਟ ਕਰਦਾ ਫਿਰ।
ਬਾਹਰ ਰਿਐਕਟ ਕਰਦਾ। ਤੁਸੀਂ ਦੇਖੋ ਕਈ ਵਾਰੀ ਆਪਾਂ ਨੂੰ ਲਗਾਤਾਰ ਹੀ ਚਾਰ ਪੰਜ ਛਿੱਕਾਂ ਆ ਜਾਂਦੀਆਂ ਨੇ, ਕੋਈ ਕਾਰਨ ਵੀ ਨਹੀਂ ਹੁੰਦਾ, ਨਾ ਕੋਈ ਸਰਦੀ ਗਰਮੀ ਦਾ ਹੁੰਦਾ, ਪਰ ਛਿੱਕਾਂ ਆ ਜਾਂਦੀਆਂ ਨੇ, ਪੂਰੀਆਂ ਖਿੱਚ ਕੇ ਆਉਂਦੀਆਂ ਨੇ, ਹਨਾ।
ਹੂੰ ਹੂੰ ਜੀ।
ਜਿਹੜਾ ਆਪਣਾ ਸਰੀਰ ਹੈ ਨਾ ਭਾਜੀ, ਆਪਣੀ ਲੋੜ ਅਨੁਸਾਰ
ਜੀ
ਇਹਨੂੰ ਜੋ ਇਹਨੂੰ ਚਾਹੀਦਾ ਉਹ ਵੀ ਰੱਖ ਲੈਂਦਾ, ਜੋ ਨਹੀਂ ਚਾਹੀਦਾ ਉਹ ਬਾਹਰ ਕੱਢ ਦਿੰਦਾ।
ਹੂੰ
ਇਹ ਪਰਮਾਤਮਾ ਦਾ ਇੱਕ ਅਨਮੋਲ ਦਾਤ ਹੈ। ਸਰੀਰ ਇੱਕ ਐਸਾ ਗਾ, ਜਿੰਨਾ ਮਰਜ਼ੀ ਬਿਮਾਰ ਹੋਵੇ ਫਿਰ ਸਰਵਾਈਵ ਕਰ ਜਾਂਦਾ।
ਸਰੀਰ ਆਪਣੇ ਆਪ 'ਚ ਵੱਡਾ ਡਾਕਟਰ ਹੈ।
ਬਿਲਕੁਲ ਜੀ। ਤੁਸੀਂ ਅਸੀਂ ਦੇਖਿਆ ਵੀ ਹਾਰਟ ਦੇ ਮਰੀਜ਼ਾਂ ਨੂੰ ਆਪਾਂ ਜਦੋਂ ਇੰਨੇ ਕਈ ਵਾਰੀ ਬਜ਼ੁਰਗ ਇੰਨੇ ਮਾੜੇ ਹਾਲਾਤ ਲੱਗਦੇ ਹੁੰਦੇ ਆ ਵੀ ਯਾਰ ਅਸੀਂ ਇਹਨਾਂ ਨੂੰ ਠੀਕ ਕਰ ਪਾਵਾਂਗੇ, ਅਸੀਂ ਕਹਿ ਵੀ ਦਿੰਦੇ ਹਾਂ ਵੀ ਅਸੀਂ ਦੋ ਮਹੀਨੇ ਜਾਂ ਤਿੰਨ ਮਹੀਨੇ ਤੁਹਾਨੂੰ ਦਵਾਈ ਦੇ ਕੇ ਦੇਖਣੀ ਆ ਵੀ ਤੁਸੀਂ ਫਰਕ ਪੈਂਦਾ ਜਾਂ ਨਹੀਂ ਪੈਂਦਾ।
ਹੂੰ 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 ਜੀ ਹੂੰ ਹੂੰ
ਪਰ ਕਈ ਵਾਰੀ ਉਹ ਵੀ ਠੀਕ ਹੋ ਜਾਂਦੇ ਆ ਜਦੋਂ ਖੁਰਾਕ ਬਦਲਦੇ ਆ ਆਪਾਂ।
ਜੀ।
ਮੇਨ ਕੰਮ ਤਾਂ ਜਿਹੜਾ ਜ਼ਰੂਰੀ ਆ ਉਹ ਡਾਈਟ ਚਾਰਟ ਦਾ ਗਾ।
ਤੁਸੀਂ ਡਾਈਟ ਚਾਰਟ ਦਿੰਦੇ ਹੋ ਨਾਲ?
ਬਿਲਕੁਲ, ਡਾਈਟ ਚਾਰਟ, ਖੁਰਾਕ ਬਦਲੇ ਬਿਨਾਂ ਤਾਂ ਬੰਦਾ ਠੀਕ ਹੀ ਨਹੀਂ ਹੋ ਸਕਦਾ। ਕੋਈ ਵੀ ਬਿਮਾਰੀ ਨਹੀਂ ਠੀਕ ਕਰ ਸਕਦੇ।
ਕਾੜਾ ਪੀ ਕੇ ਵੀ ਨਹੀਂ?
ਇਕੱਲਾ ਕਾੜਾ ਵੀ ਕੁਛ ਨਹੀਂ ਕਰ ਸਕਦਾ। ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਆ। ਮੈਂ ਵੀਡੀਓ 'ਚ ਵੀ ਲੋਕਾਂ ਨੂੰ ਕਹਿਣਾ ਵੀ ਜਿਹੜਾ ਕਾੜਾ ਹੈਗਾ ਨਾ, ਕਾੜਾ plus medicine plus diet chart, ਤਿੰਨੇ ਚੀਜ਼ਾਂ ਦਾ ਜਦੋਂ ਇਕੱਠੀਆਂ ਹੁੰਦੀਆਂ ਨੇ, ਇਹਨਾਂ ਦਾ ਸੁਮੇਲ ਹੁੰਦਾ ਨਾ, ਫਿਰ ਰਿਜ਼ਲਟ ਆਉਂਦਾ।
ਹੂੰ ਹੂੰ
ਜਿਹੜੇ ਤਿੰਨੇ ਚੀਜ਼ਾਂ 'ਤੇ ਕਾਇਮ ਰਹਿੰਦੇ ਆ ਸਾਡੇ ਮਰੀਜ਼, ਉਹ ਰਿਜ਼ਲਟ ਆਉਂਦਾ ਹੀ ਆਉਂਦਾ, ਮੂੰਹੋਂ ਬੋਲਦੇ ਆ।
ਹੂੰ
ਹੁਣ ਕਈ ਕਹਿ ਦਿੰਦੇ ਨੇ ਜੀ ਆਪ ਹੀ ਬੁਲਾ ਲੈਂਦੇ ਆ, ਹਨਾ, ਕਮੈਂਟ ਆ ਜਾਂਦੇ ਨੇ। ਯਾਰ ਆਪਾਂ ਵਿਆਹ 'ਤੇ ਵੀ ਇਕੱਠ ਕਰਨਾ ਹੋਵੇ, ਜੇ ਦੋ ਢਾਈ ਸੌ ਬੰਦਾ ਇਕੱਠਾ ਕਰਨਾ ਪੈ ਜੇ ਨਾ, ਤਿੰਨ ਮਹੀਨੇ ਕਾਰਡ ਵੰਡੀ ਜਾਂਦੇ ਆ ਡੱਬਿਆਂ ਨਾਲ, ਫਿਰ ਵੀ ਦੋ ਢਾਈ ਸੌ ਬੰਦਾ ਇਕੱਠਾ ਨਹੀਂ ਹੁੰਦਾ ਪੈਲੇਸ 'ਚ।
ਜੀ ਹੂੰ ਤੁਹਾਡੇ ਕੋਲ ਤਾਂ ਪੰਜ ਸੱਤ ਸੌ ਬੰਦਾ ਰਹਿੰਦਾ ਹਰ ਸਾਲ।
ਠੀਕ ਹੈ ਨਾ, ਆਪਣੇ ਚਾਰ ਚਾਰ ਸੌ ਪੰਜ ਪੰਜ ਸੌ ਦਾ ਵੀ ਇਕੱਠ ਹੋ ਜਾਂਦਾ, ਉਹ ਜਿੱਦਣ ਮਰਜ਼ੀ ਬਹਿ ਜੀ।
ਹੂੰ
ਹੁਣ ਇੰਨਾ ਕਾ ਵੀ ਜੇ ਅੱਜ ਕਹਿ ਦਈਏ ਨਾ ਵੀ ਬਾਈ ਤਰੀਕ ਨੂੰ ਆਪਾਂ ਬਠਿੰਡੇ ਕੈਂਪ ਲਾਣਾ ਜੀ,
ਜੀ,
ਤਾਂ ਚਾਰ ਪੰਜ ਸੌ ਬੰਦਾ ਇਕੱਠਾ ਹੋ ਜਾਊਗਾ, ਲਾਈਨਾਂ ਲੱਗ ਜਾਣਗੀਆਂ,
ਤੁਹਾਡੇ 'ਤੇ ਲੋਕ ਭਰੋਸਾ ਕਰ ਰਹੇ।
ਹੈ ਨਾ। ਇੱਕ ਲੋਕਾਂ ਨੂੰ ਫੇਥ ਹੋ ਗਿਆ। ਭਾਜੀ ਮੇਰੇ 'ਤੇ ਭਰੋਸਾ ਨਹੀਂ ਕਰਦੇ, ਕੁਦਰਤ 'ਤੇ ਭਰੋਸਾ ਕਰਦੇ ਆ ਕਿ ਲੋਕ ਠੀਕ ਹੋਏ ਆ ਉੱਥੋਂ। ਮੈਂ ਤਾਂ ਕਹਿੰਦਾ ਹੀ ਨਹੀਂ ਕਿਸੇ ਨੂੰ ਵੀ ਮੈਂ ਠੀਕ ਕਰਦਾ, ਮੈਂ ਤਾਂ ਲੋਕਾਂ ਨੂੰ ਕੁਦਰਤ ਨਾਲ ਜੋੜਦਾ, ਕੁਦਰਤ ਇਲਾਜ ਕਰਦੀ ਆ।
ਮੇਰਾ ਤਾਂ ਫੰਕਸ਼ਨ ਆ ਵੀ ਲੋਕਾਂ ਨੂੰ ਖੁਰਾਕ ਬਦਲਣੀ ਆ ਮੈਂ,
ਹੂੰ।
ਸਮਝ ਗਏ? ਜ਼ਿਆਦਾਤਰ ਕੀ ਹੋ ਰਿਹਾ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਕੀ ਹਰ ਇੱਕ ਜਗ੍ਹਾ ਵੀ ਆ ਤਿੰਨ ਚਾਰ ਸੂਬਿਆਂ ਦਾ ਇੱਕੋ ਹੀ ਸਿਧਾਂਤ ਜਿਹਾ ਹੈਗਾ,
ਜੀ।
ਬਾਪੂ ਨੂੰ ਦੁੱਧ ਦੇ ਦਿਓ, ਬਾਪੂ ਨੂੰ ਦਹੀਂ ਦੇ ਦਿਓ, ਬਾਪੂ ਨੂੰ ਦੇਸੀ ਘਿਓ ਦੇ ਦਿਓ, ਬਾਪੂ ਨੂੰ ਮੱਖਣ ਦੇ ਦਿਓ।
ਹੂੰ।
ਯਾਰ ਬਾਪੂ ਤਾਂ ਅੱਧਾ ਕਿਲੋਮੀਟਰ ਸੈਰ ਨਹੀਂ ਕਰਦਾ, ਜਾਂ ਬੇਬੇ ਲਾ ਲਓ, ਤਾਂ ਖਵਾ ਖਵਾ ਤੁਸੀਂ ਉਹਨਾਂ ਨੂੰ ਹਸਪੀਟਲਾਂ 'ਚ ਪਹੁੰਚਾਈ ਜਾਂਦੇ ਹੋ।
ਫਿਰ ਬਲੋਕੇਜ ਹੀ ਹੋਣੀ।
ਪਹਿਲੀ ਗੱਲ ਤਾਂ ਭਾਜੀ ਭਾਜੀ ਹੁਣ ਅੱਜ ਮੰਨ ਲਓ ਚੰਡੀਗੜ੍ਹ ਬੈਠੇ ਹੋ ਤੁਸੀਂ, ਤੁਹਾਨੂੰ ਲੱਗਦਾ ਵੀ ਤੁਹਾਡੇ ਸਹੀ ਦੁੱਧ ਹੁੰਦਾ?
ਦੁੱਧ ਨਹੀਂ ਪੀਣਾ ਚਾਹੀਦਾ, ਦੁੱਧ ਦਹੀਂ। ਜੀ। ਨਹੀਂ, ਕਿਉਂਕਿ ਜਦੋਂ ਅਸੀਂ ਪਿੰਡ ਘਰੇ ਦੁੱਧ ਪੀਂਦੇ ਹਾਂ, ਇੱਥੋਂ ਦੇ ਸਵਾਦ 'ਚ ਹੀ ਬੜਾ ਫਰਕ ਹੈ।
ਮੈਂ ਉਹੀ ਕਹਿਣਾ ਵੀ ਜਿੰਨਾ ਚੰਡੀਗੜ੍ਹ ਦੇ ਵਿੱਚ ਦੁੱਧ ਲੱਗਦਾ, ਇੰਨਾ ਤਾਂ ਹਰਿਆਣੇ ਤੇ ਪੰਜਾਬ 'ਚ ਪੈਦਾ ਵੀ ਨਹੀਂ ਹੁੰਦਾ।
ਹੂੰ।
ਮੱਝਾਂ ਦੀ ਕਾਊਂਟਿੰਗ ਕਰਾ ਲਓ ਤੁਸੀਂ, ਸਰਵੇ ਕਰਾ ਲਓ ਕਿਸੇ ਤੋਂ,
ਹੂੰ।
ਜਿੰਨਾ ਕੱਲਾ ਚੰਡੀਗੜ੍ਹ 'ਚ ਲੱਗਦਾ ਨਾ, ਉਨੀਆਂ ਤਾਂ ਹਰਿਆਣੇ ਤੇ ਪੰਜਾਬ 'ਚ ਮੱਝਾਂ ਨਹੀਂ ਹੈਗੀਆਂ। ਦੁੱਧ ਦਿੱਲੀ ਤੋਂ ਆਉਂਦਾ ਇਹ,
ਮਿਲਾਵਟ।
ਸਮਝ ਗਏ ਨਾ? ਇਹ ਸਾਰਾ ਪਨੀਰ ਪਨੂਰ ਤੁਸੀਂ ਇੱਥੇ ਆ ਜਾਓ, ਹੁਣ ਮੰਨ ਲਓ ਦੀਵਾਲੀ ਦੁਸਹਿਰੇ ਤਿਉਹਾਰ ਆ ਜਾਣੇ ਨੇ,
ਉੱਥੇ ਕਿ ਜੇ ਮਹਿਕਮਾ ਬਹੁਤ ਐਕਟਿਵ ਹੋ ਜਾਂਦਾ, ਛਾਪੇਮਾਰੀਆਂ ਸ਼ੁਰੂ ਹੋ ਜਾਂਦੀਆਂ, ਫਿਰ ਪੂਰਾ ਸਾਲ ਸ਼ਾਂਤ ਰਹਿੰਦਾ।
ਉਹ ਉਹ ਉਹਦੇ ਵਿੱਚ ਕੀ ਹੁੰਦਾ, ਜਿੰਨੀਆਂ ਪੰਜਾਬ ਦੇ ਵਿੱਚ ਦੀਵਾਲੀ ਦੁਸਹਿਰੇ 'ਤੇ ਮਠਿਆਈ ਵਿਕ ਜਾਂਦੀ ਹੈ, ਤੁਸੀਂ ਦੱਸੋ ਕਿਹੜੇ ਘਰ ਦਾ ਦੁੱਧ ਘਟਦਾ ਵੀ ਭਾਈ ਹੁਣ ਦਸ ਦਿਨ ਤੁਹਾਨੂੰ ਦੁੱਧ ਨਹੀਂ ਮਿਲਣਾ, ਅਸੀਂ ਤਾਂ ਮਠਿਆਈ ਬਣਾਉਣੀ ਆ।
ਹੂੰ। ਨਹੀਂ ਘਟਦਾ,
ਤੁਸੀਂ ਚਾਰ ਕਿੱਲੋ ਲੈਂਦੇ ਹੋ, ਤਿੰਨ ਕਿੱਲੋ ਲੈਂਦੇ ਹੋ, ਉਨਾ ਹੀ ਰਹਿੰਦਾ।
ਓਨਾ ਹੀ ਰਹਿੰਦਾ। ਮਠਾਈ ਕਾਹਦੀ ਬਣ ਜਾਣੀ
ਅਤੇ ਉਹ ਜਿਹੜੀਆਂ ਅਰਬਾਂ ਰੁਪਏ ਦੀ ਮਠਿਆਈ ਬਣਦੀ ਉਹ ਕਿਹੜੇ ਦੁੱਧ ਦੀ ਬਣ ਜਾਂਦੀ ਆ? ਸੋਚ ਕੇ ਤਾਂ ਦੇਖੋ ਜਦੋਂ ਤੁਸੀਂ ਲੈਣ ਜਾਂਦੇ ਹੋ।
ਫਿਰ ਬਾਜ਼ਾਰ ਚੋਂ ਖਾਧਾ ਕੀ ਜਾਏ?
ਖਾਧਾ ਭਾਜੀ ਮੇਰੇ ਹਿਸਾਬ ਨਾਲ ਤਾਂ ਹੁਣ ਦੁੱਧ ਉਹੀ ਬੰਦੇ ਨੂੰ ਪੀਣਾ ਚਾਹੀਦਾ ਜੇ ਉਹਨੂੰ ਲੱਗਦਾ ਵੀ ਆਹ ਸਾਡੇ ਨੇੜੇ ਤੇੜੇ ਮੱਝਾਂ ਨੇ, ਅਸੀਂ ਫੜ ਕੇ ਲਿਆਉਂਦੇ
ਹੂੰ।
ਆ। ਹੁਣ ਜੇ ਮੈਂ ਕਹਾਂ ਵੀ ਇੱਥੋਂ ਹੁਣ ਪਨੀਰ ਖਾਣਾ ਤਾਂ ਪਨੀਰ ਪਨੂਰ ਕਾਹਦਾ, ਕੋਈ ਜ਼ਹਿਰ ਹੀ ਹੈਗਾ। ਹੁਣ ਜਿਵੇਂ ਕੁਛ
ਸਰੀਰ ਵਾਸਤੇ ਮੀਟ ਮੀਟ ਖਾਣਾ ਚਾਹੀਦਾ, ਮਾਸ ਖਾਣਾ ਚਾਹੀਦਾ ਤੁਹਾਡੇ ਹਿਸਾਬ ਨਾਲ? ਆਯੁਰਵੇਦ ਕੀ ਕਹਿੰਦਾ?
ਮੀਟ ਮਾਸ ਭਾਜੀ ਦੇਖੋ, ਮੀਟ ਮਾਸ ਦਾ ਇਹ ਹੈਗਾ ਵੀ ਜਦੋਂ ਕਈ ਕੇਸਾਂ ਦੇ ਵਿੱਚ ਹੋ ਜਾਂਦਾ, ਜਿਵੇਂ ਕੋਈ ਐਕਸੀਡੈਂਟ ਹੋ ਗਿਆ ਜਾਂ ਕੋਈ ਟੀ ਬੀ ਦੇ ਮਰੀਜ਼ ਨੇ, ਛਾਤੀ ਦੇ ਮਰੀਜ਼ ਨੇ, ਹੈ ਨਾ, ਸਾਹ ਦਮੇ ਦੇ, ਉੱਥੇ ਜਾ ਕੇ ਲੋੜ ਪਈ ਜਾਂਦੀ ਉਹਨਾਂ ਨੂੰ।
ਆਮ ਜ਼ਿੰਦਗੀ 'ਚ ਖਾਣਾ ਚਾਹੀਦਾ?
ਆਮ ਜ਼ਿੰਦਗੀ ਦੇ ਵਿੱਚ ਦੇਖੋ ਹਰ ਬੰਦੇ ਦੇ ਜੀਭ 'ਤੇ ਡਿਪੈਂਡ ਹੈ,
ਹੂੰ।
ਉਹਦੇ ਸਵਾਦ 'ਤੇ। ਹੁਣ ਜਿਹੜੇ ਬੰਦੇ ਵਰਜਿਸ਼ ਕਰਦੇ ਨੇ, ਹਾਰਡ ਵਰਜਿਸ਼ ਕਰਦੇ ਨੇ, ਜਿੰਮ ਰੋਜ਼ ਜਾਂਦੇ ਨੇ, ਉਹ ਚਿਕਨ ਖਾ ਸਕਦੇ ਆ, ਸਮਝ ਗਏ?
ਆਯੁਰਵੇਦ ਕੀ ਕਹਿੰਦਾ? ਜੀ।
ਹੁਣ ਜਿਹੜੇ ਬੰਦਾ ਵਰਜਿਸ਼ ਤਾਂ ਕਰਦਾ ਨਹੀਂ, ਅੱਧਾ ਕਿੱਲੋ ਚਿਕਨ ਭਾਲਦਾ, ਉਹਦੇ ਲਈ ਤਾਂ ਜ਼ਹਿਰ ਹੀ ਆ।
ਇਹ ਹਰ ਬੰਦੇ ਦੀ ਜੀਭ 'ਤੇ ਡਿਪੈਂਡ ਆ ਵੀ ਉਹਨੂੰ ਕੀ ਸਵਾਦ ਲੱਗਦਾ, ਕੀ ਮਾੜਾ ਲੱਗਦਾ।
ਹੂੰ
ਹਰ ਬੰਦੇ ਦਾ ਟੇਸਟ ਇੱਕੋ ਜਿਹਾ ਤਾਂ ਹੈ ਨਹੀਂ।
ਬਿਲਕੁਲ।
ਕਿਸੇ ਨੂੰ ਚਾਹ ਚੰਗੀ ਲੱਗਦੀ ਹੈ, ਕਿਸੇ ਨੂੰ ਨਹੀਂ ਚੰਗੀ ਲੱਗਦੀ।
ਚਾਹ ਤੇ ਵੀ ਬੜੀ ਬਹਿਸ ਹੁੰਦੀ ਹੈ ਜੀ।
ਬਿਲਕੁਲ ਭਾਜੀ।
ਚਾਹ ਪੀਣੀ ਚਾਹੀਦੀ ਹੈ?
ਨਹੀਂ, ਚਾਹ ਤਾਂ ਮੈਂ ਤਾਂ ਕਹਿੰਦਾ
ਅੱਧੇ ਪੰਜਾਬ ਦੀ ਤਾਂ ਅੱਖ ਨਹੀਂ ਖੁੱਲਦੀ ਚਾਹ ਪੀਤੇ ਬਿਨਾਂ।
ਚਾਹ ਜ਼ਹਿਰ ਹੀ ਹੈ ਭਾਜੀ। ਮੈਂ ਤਾਂ ਜ਼ਿਆਦਾਤਰ ਇਹ ਕਹਿਣਾ ਯਾਰ ਵੀ ਜਦੋਂ ਚਾਹ ਪੀਂਦੇ ਹੋ, ਇੱਕ ਗਲਾਸ ਪਹਿਲਾਂ ਪਾਣੀ ਪੀ ਲਿਆ ਕਰੋ, ਫਿਰ ਉਹ ਚਾਹ ਦਾ ਅਸਰ ਘੱਟ ਜਾਂਦਾ।
ਚਾਹ ਪੀਣ ਤੋਂ ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ ਪਾਣੀ ਪੀ ਲੈਣਾ ਚਾਹੀਦਾ?
ਪੰਜ ਸੱਤ ਮਿੰਟ ਪਹਿਲਾਂ ਹੀ ਪੀ ਲਓ, ਚਾਹੇ ਦੋ ਮਿੰਟ ਤਿੰਨ ਮਿੰਟ ਪਹਿਲਾਂ ਪੀ ਲਓ,
ਫਾਰਾ ਤਾਂ ਨਹੀਂ ਪਏਗਾ ਇਹਦੇ ਨਾਲ?
ਨਹੀਂ ਪੈਂਦਾ। ਇਹ ਆ ਵੀ ਚਾਹ ਦਾ ਅਸਰ ਘੱਟ ਜਾਂਦਾ।
ਅਸਰ ਕੀ ਹੈ ਚਾਹ ਦਾ?
ਚਾਹ ਤਾਂ ਭਾਜੀ ਤੇਜ਼ਾਬ ਹੀ ਹੈਗਾ, ਇਹਦਾ ਕੋਈ ਫਾਇਦਾ ਤਾਂ ਮੈਂ ਗਿਣਾ ਨਹੀਂ ਸਕਦਾ ਤੁਹਾਨੂੰ।
ਹੂੰ ਪੰਜਾਬ 'ਚ ਤੁਸੀਂ ਇੱਕ ਚੀਜ਼ ਦੇਖ ਰਹੇ ਹੋਣੇ, ਤੁਹਾਡੇ ਕੋਲੇ ਵੀ ਲੋਕ ਆਉਂਦੇ ਆ ਤੀਹ ਬੱਤੀ ਸਾਲ ਦੇ, ਪੱਚੀ ਤੀਹ ਸਾਲ ਦੇ ਨੌਜਵਾਨ, ਜਵਾਕ ਨਹੀਂ ਹੋ ਰਹੇ ਉਹਨਾਂ ਦੇ। ਕਦੀ ਸੁਣਿਆ ਹੀ ਨਹੀਂ ਸੀ ਪੰਜਾਬ 'ਚ ਤਾਂ ਹੁਣ ਆਈ ਵੀ ਐਫ ਹਸਪੀਟਲ ਇੰਨੇ ਖੁੱਲ੍ਹ ਗਏ।
ਉਹ ਇਹ ਭਾਜੀ ਪਤਾ ਕੀ ਹੋ ਰਿਹਾ, ਦੇਖੋ ਇੰਨੇ ਹੌਸਪੀਟਲ ਖੁੱਲ੍ਹ ਗਏ ਹੈ ਨਾ। ਇੱਕ ਤੁਸੀਂ ਕੋਈ ਪਿੰਡ ਦਾ ਪੰਜ ਸੱਤ ਦਸ ਪਿੰਡਾਂ ਦਾ ਸਰਵੇ ਕਰਾ ਲਿਓ, ਉਹਦੇ ਵਿੱਚ ਹਰ ਜਗ੍ਹਾ ਪੰਜ ਸੱਤ ਬੱਚੇ ਜੋੜੇ ਕਹਿ ਸਕਦੇ ਹਾਂ ਵੀ ਜਿਹੜੇ ਆਪਣਾ ਇਲਾਜ ਕਰਾਉਂਦੇ ਫਿਰਦੇ ਆ ਬੇਔਲਾਦ ਕੇਸਾਂ ਦਾ।
ਜੀ, ਹੂੰ
ਉਹਦਾ ਰੀਜ਼ਨ ਕੀ ਹੋ ਗਿਆ? ਉਹ ਸਾਰਾ ਆਪਣੀ ਖੁਰਾਕ 'ਤੇ ਡਿਪੈਂਡ ਹੋ ਗਿਆ। ਜ਼ਰੂਰੀ ਨਹੀਂ ਵੀ ਇਹ ਇਕੱਲਾ ਬੱਚਿਆਂ 'ਚ ਹੀ ਨੁਕਸ ਹੁੰਦਾ, ਬੰਦਿਆਂ 'ਚ ਮੁੰਡਿਆਂ 'ਚ ਵੀ ਨੁਕਸ ਹੁੰਦੇ ਆ।
ਹੂੰ
ਔਰ ਜ਼ਿਆਦਾਤਰ ਕੀ ਹੁੰਦਾ, ਪਹਿਲੇ ਦੋ ਚਾਰ ਸਾਲ ਤਾਂ ਅਗਲਾ ਨੂੰਹ ਨੂੰ ਹੀ ਲਈ ਫਿਰੀ ਜਾਂਦਾ,
ਹੂੰ
ਮੁੰਡਿਆਂ ਵੱਲ ਤਾਂ ਧਿਆਨ ਹੀ ਨਹੀਂ ਜਾਂਦਾ। ਕੋਈ ਆ ਜਿਹੜਾ ਗੰਭੀਰ ਹੁੰਦਾ ਵੀ ਭਾਈ ਇਹਦਾ ਵੀ ਚੈੱਕਅਪ ਕਰਾ ਲਓ।
ਹੂੰ ਕਿਉਂਕਿ ਆਪਦੇ ਮੁੰਡੇ ਦੀ ਕੋਈ ਕੱਢਦਾ ਹੀ ਨਹੀਂ ਵੀ ਇਹਨੂੰ ਕੀ ਹੋਣਾ, ਹੈਨਾ?
ਹਾਂ,
ਇਹ ਵੀ ਬੜਾ
ਇਹ ਵੀ ਬੜਾ ਫਰਕ ਆ। ਜ਼ਿਆਦਾਤਰ ਕੀ ਹੋ ਰਿਹਾ ਇਹਦਾ ਹੁਣ ਜਿਹੜਾ ਬੇਔਲਾਦ ਦਾ ਕੇਸ ਹੋਣ ਦਾ ਕਾਰਨ ਆ ਅੱਜ ਦੇ ਸਮੇਂ ਦੇ ਵਿੱਚ ਖੁਰਾਕ ਦੀ ਕਮੀ ਆ। ਬਰਗਰ ਪੀਜ਼ਿਆਂ ਦੇ ਤਾਂ ਭਾਜੀ ਅੱਜ ਕੱਲ੍ਹ ਤਾਂ ਪਿੰਡਾਂ 'ਚ ਵੀ ਸਪਲਾਈ ਹੋਣ ਲੱਗ ਗਈ।
ਹੂੰ
ਜਿੱਥੇ ਨੇੜੇ ਤੇੜੇ ਕਸਬੇ ਆ ਨਾ, ਪੰਜ ਸੱਤ ਕਿਲੋਮੀਟਰ 'ਚ ਉਹ ਵੀ ਸਰਵੇ ਭੇਜਣ ਲੱਗ ਗਏ ਵੀ ਬਣਿਆ ਬਣਾਇਆ ਲੈ ਲਓ। ਜਿਹੜਾ ਬਰਗਰ ਪੀਜ਼ੇ ਆ ਭਾਜੀ, ਫਾਸਟ ਫੂਡ ਦਾ ਨਾ ਜਿਹੜਾ, ਇਹ ਨਿਰਾ ਜ਼ਹਿਰ ਹੈਗਾ।
ਹੂੰ।
ਤੁਸੀਂ ਦੇਖੋ ਵੀ ਜਿੰਨਾ ਸ਼ਾਮ ਨੂੰ ਫਾਸਟ ਫੂਡ 'ਤੇ ਆ ਮੱਖਣ।